ਉਹਨਾਂ ਨੂੰ ਥੋੜ੍ਹਾ ਕੁ ਆਪਾਂ
ਬਿਲਕੁਲ, ਬਿਲਕੁਲ।
ਇਹ ਵੀਰ ਜੀ, ਸਿੰਘ ਦੀ ਚੜ੍ਹਾਈ ਹੋਇਆਂ ਸਿਰਫ ਇਹ 4 ਮਹੀਨੇ ਹੋਏ ਆ।
ਬਣਾ ਲੱਗੇ ਹੋ?
ਵਾਹ ਜੀ।
ਤੇ ਮੈਂ ਕਿਹਾ ਕਿ ਕਿਉਂ ਕਿਸੇ ਦੇ ਮੁਹਤਾਜ ਹੋਣਾ?
ਹਾਂ, ਹਾਂ।
ਜੇ ਕਿਰਤ ਕਰ ਸਕਦੇ ਹਾਂ, ਜੇ ਸਾਡੇ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਤੇ ਸਿੰਘਣੀਆਂ 'ਚ ਫਰਕ ਨਹੀਂ ਰੱਖਿਆ।
ਹਾਏ ਹਾਏ।
ਉਹਨਾਂ ਨੇ ਜਜ਼ਬਾ ਪੂਰਾ ਦਿੱਤਾ ਕਿ ਹਿੰਮਤ ਮਾਰੋ।
ਵਾਹ।
ਤੇ ਸਤਿਗੁਰੂ ਨਾਲ ਨੇ। ਨਾਲ ਸਿੰਘ ਤੁਹਾਡੇ ਮੇਰੇ ਨਾਲ ਆ ਤੇ ਫਿਰ ਮੈਨੂੰ ਕਾਹਦੀ ਪਰਵਾਹ ਆ?
ਬਿਲਕੁਲ, ਬਿਲਕੁਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ, ਆਜੋ, ਕੋਈ ਗੱਲ ਨਹੀਂ, ਆਜੋ, ਆਜੋ। ਆਪਾਂ ਗੁਰਦਾਸਪੁਰ ਆ ਭੈਣ ਨੂੰ ਮਿਲੇ ਆ, ਜਿਨ੍ਹਾਂ ਦੇ ਪਤੀ ਪਰਮੇਸ਼ਰ ਨੂੰ ਇਸ ਦੁਨੀਆ ਤੋਂ ਗਿਆਂ ਨੂੰ ਟੋਟਲੀ 4 ਮਹੀਨੇ ਹੋਏ ਨੇ ਜੀ।
ਬੱਲੇ ਬੱਲੇ।
ਇੱਕ ਐਗਜ਼ਾਮਪਲ ਨੇ ਬਹੁਤ ਵੱਡੀ ਉਹਨਾਂ ਵਾਸਤੇ ਜਿਹੜੇ ਕਹਿੰਦੇ ਨੇ ਕਿ ਆਪਾਂ ਆਪਣੇ ਸਰੀਰ ਦੀ ਪ੍ਰਦਰਸ਼ਨੀ ਤਾਂ ਕਰਦੀਆਂ ਵਾਂ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ। ਆ ਇੱਕ ਬੀਬੀ, ਇੱਕ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹਨੂੰ ਇਸ ਸੰਸਾਰ ਤੋਂ ਕੂਚ ਕਰਵਾਇਆ ਵਾ ਤੇ ਉਹਦੇ ਪੱਖ ਦੇ ਵਿੱਚ ਬਹੁਤ ਲੋਕ ਖਲੋ ਗਏ ਨੇ। ਉਹਨਾਂ ਵਾਸਤੇ ਇਹ ਭੈਣ ਜਿਹੜੀ ਇੱਕ ਵੱਡੀ ਐਗਜ਼ਾਮਪਲ ਆ ਵੀ ਜਿਹਦੇ ਪਤੀ ਨੂੰ 4 ਮਹੀਨੇ ਹੋਏ ਹੋਣੇ ਇਸ ਦੁਨੀਆ ਤੋਂ ਗਿਆਂ ਨੂੰ, ਤੇ ਉਹ ਆਪਣੀ ਮਿਹਨਤ ਕਰਕੇ ਜੇ ਰੋਟੀ ਖਾ ਸਕਦੀ ਆ, ਤੇ ਇਹ ਸੰਸਾਰ ਦੀਆਂ ਦੂਜੀਆਂ ਜਨਾਨੀਆਂ ਕਿਉਂ ਨਹੀਂ ਖਾ ਸਕਦੀਆਂ? ਇਸ ਕਰਕੇ ਬੇਨਤੀ ਆ ਉਹਨਾਂ ਭੈਣਾਂ ਨੂੰ ਜਿਹੜੀਆਂ ਪੁੱਠੀਆਂ ਸਿੱਧੀਆਂ ਵੀਡੀਓ ਬਣਾਉਂਦੀਆਂ ਨੇ, ਅਸ਼ਲੀਲਤਾ ਜਿਹੜੀਆਂ ਸਮਾਜ ਵਿੱਚ ਫੈਲਾ ਰਹੀਆਂ ਨੇ, ਉਹ ਬਾਜ਼ ਆਓ ਇਹਨਾਂ ਤੋਂ, ਜਾਂ ਭੈਣ ਵਾਂਗੂ ਮਿਹਨਤ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।